ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਅੱਜ ਦੀ ਵੀਡੀਓ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਵਧੀਆ ਅੰਬ ਦੀ ਚਟਨੀ ਦੀ। ਤੇ ਆਪਾਂ ਬਣਾਵਾਂਗੇ ਅੱਜ ਅੰਬ ਦੀ ਚਟਨੀ। ਤੇ ਇੱਧਰ ਆਪਾਂ ਲੈ ਲਏ ਥੋੜ੍ਹੇ ਜਿਹੇ ਅੰਬ ਕੱਚੇ ਤੇ ਇਹਨਾਂ ਅੰਬਾਂ ਨੂੰ ਆਪਾਂ ਬਿਲਕੁਲ ਸਾਫ਼ ਧੋ ਲਿਆ, ਫਿਰ ਸੁਕਾ ਲਿਆ। ਇਹਨਾਂ ਨੂੰ ਸੁਕਾ ਕੇ ਉੱਪਰੋਂ ਜਾਂ ਪੂੰਝ ਲਓ ਤੁਸੀਂ ਵਧੀਆ ਸਾਫ਼ ਕੱਪੜੇ ਨਾਲ। ਤੇ ਹੁਣ ਇਹਨਾਂ ਨੂੰ ਆਪਾਂ ਉੱਤੋਂ ਛਿੱਲ ਲੈਣਾ, ਬਿਲਕੁਲ ਪਤਲੀ ਪਤਲੀ ਜਿਹੜੀ ਛਿੱਲ ਇਹਦੀ ਉੱਪਰੋਂ ਲਾਹ ਦੇਣੀ ਹੈ। ਸਾਰੇ ਅੰਬ ਛਿੱਲਾਂਗੇ ਆਪਾਂ ਇਸੇ ਤਰ੍ਹਾਂ ਤੇ ਛਿੱਲ ਕੇ ਆਪਾਂ ਜਿਹੜੇ ਇਹਨਾਂ ਨੂੰ ਬਣਾਵਾਂਗੇ ਬਹੁਤ ਹੀ ਵਧੀਆ ਚਟਨੀ, ਜਿਹੜੀ ਤੁਸੀਂ ਸਾਲ ਭਰ ਲਈ ਵੀ ਤੁਸੀਂ ਆਪਣੇ, ਜਿਵੇਂ ਜਿਹਨੂੰ ਮੁਰੱਬਾ ਵੀ ਕਹਿ ਦਿੰਦੇ ਹੋ ਜਾਂ ਜੈਮ ਕਹਿ ਦਿੰਦੇ ਹੋ, ਤੁਸੀਂ ਘਰੇ ਹੀ ਬਣਾ ਕੇ ਐਵੇਂ ਬਰੈਡ ਵਗੈਰਾ ਨਾਲ ਤੁਸੀਂ ਖਾ ਸਕਦੇ ਹੋ ਤੇ ਬੱਚੇ ਜਿਹੜੇ ਆ ਬਹੁਤ ਹੀ ਖੁਸ਼ ਹੋ ਕੇ ਖਾਂਦੇ ਆ। ਤੇ ਜਿਹੜੀ ਇਹ ਚਟਨੀ ਆਪਾਂ ਅੱਜ ਬਣਾ ਕੇ ਤਿਆਰ ਕਰਾਂਗੇ ਬਹੁਤ ਹੀ ਵਧੀਆ ਤਰੀਕੇ ਨਾਲ। ਤੇ ਇਹ ਜਿਹੜੇ ਸਾਰੇ ਅੰਬ ਛਿੱਲ ਕੇ ਆਪਾਂ ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਕੱਦੂਕਸ਼ ਕਰ ਲੈਣਾ। ਤੇ ਹੁਣ ਆ ਵੇਖੋ, ਆਪਾਂ ਸਾਰੇ ਅੰਬ ਜਿਹੜੇ ਆ ਛਿੱਲ ਲਏ ਆ ਤੇ ਛਿਲਕੇ ਜਿਹੜੇ ਸਾਰੇ ਆਪਾਂ ਇਹਨਾਂ ਦੇ ਲਾਹ ਤੇ ਆ। ਤੇ ਹੁਣ ਜਿਹੜੇ ਅੰਬ ਨੇ ਇਹਨਾਂ ਨੂੰ ਆਪਾਂ ਕੱਦੂਕਸ਼ ਕਰ ਲਾਂਗੇ ਤੇ ਆਪਾਂ ਲਵਾਂਗੇ ਇੱਕ ਕੱਦੂਕਸ਼ ਤੇ ਉਹਦੇ ਨਾਲ ਆਪਾਂ ਜਿਹੜਾ ਇਹਨੂੰ ਕੱਦੂਕਸ਼ ਕਰਾਂਗੇ। ਤੇ ਜਿਹੜਾ ਸਭ ਤੋਂ ਬਰੀਕ ਹੋਊਗਾ, ਜਿਹੜੇ ਬਰੀਕ ਬੰਨਾ ਹੋਊਗਾ ਨਾ, ਉਸ ਬੰਨਿਓ ਮੈਂ ਇਹਨਾਂ ਨੂੰ ਕਰਾਂਗੀ, ਕਿਉਂਕਿ ਜਿਹੜੇ ਬਰੀਕ ਹੈ ਸਭ ਤੋਂ ਉਸ ਬੰਨਿਓ ਵਧੀਆ ਤਰੀਕੇ ਨਾਲ ਜਿਹੜਾ ਇਹ ਗ੍ਰੇਟ ਹੋ ਜਾਊਗਾ ਵਧੀਆ, ਨਾਲੇ ਵਧੀਆ ਵੀ ਲੱਗੇਗਾ। ਤੇ ਜੇ ਤੁਸੀਂ ਨਹੀਂ ਵੀ ਇਹਨੂੰ ਕੱਦੂਕਸ਼ ਕਰਨਾ ਤਾਂ ਉਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ ਇਹਨੂੰ ਬਰੀਕ ਬਰੀਕ ਟੁਕੜੇ ਕਰਕੇ ਤੇ ਬਿਲਕੁਲ ਵਧੀਆ ਐ ਮੈਸ਼ ਹੋ ਜਾਊਗਾ ਤੇ ਉਹਨੂੰ ਤੁਸੀਂ ਕੜਛੀ ਦੀ ਮਦਦ ਨਾਲ ਮੈਸ਼ ਕਰ ਸਕਦੇ, ਬਹੁਤ ਹੀ ਵਧੀਆ ਤਰੀਕੇ ਨਾਲ ਉਸ ਤਰ੍ਹਾਂ ਵੀ ਬਣ ਜਾਂਦਾ। ਪਰ ਮੈਂ ਇਹਨੂੰ ਕੱਦੂਕਸ਼ ਕਰਕੇ ਬਣਾਵਾਂਗੀ, ਇਸ ਤਰ੍ਹਾਂ ਮੈਨੂੰ ਬਹੁਤ ਵਧੀਆ ਲੱਗਦਾ। ਤੇ ਇਹ ਜਿਹੜੀ ਚਟਨੀ ਹੈ ਤੁਸੀਂ ਬਣਾ ਕੇ ਇਹਨੂੰ ਚਟਨੀ ਜਾਂ ਮੁਰੱਬਾ ਜਾਂ ਜੋ ਵੀ ਤੁਸੀਂ ਬਣਾਉਣਾ ਹੈ, ਉਹ ਇਸੇ ਤਰੀਕੇ ਨਾਲ ਹੀ ਬਣਦਾ। ਤੇ ਬਸ ਇੰਨਾ ਹੀ ਫਰਕ ਹੈ, ਜਿਹੜਾ ਆਪਣਾ ਚਟਨੀ ਖੱਟੀ ਮਿੱਠੀ ਹੁੰਦੀ ਉਹਦੇ 'ਚ ਆਪਾਂ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ ਤੇ ਜਿਹੜਾ ਆਪਣਾ ਜੈਮ ਹੁੰਦਾ ਉਹ ਸਿਰਫ ਚੀਨੀ ਤੇ ਗੁੜ ਨਾਲ ਹੀ ਬਣੂਗਾ, ਉਹਦੇ ਵਿੱਚ ਕੋਈ ਵੀ ਆਪਾਂ ਹੋਰ ਮਸਾਲਾ ਐਡ ਨਹੀਂ ਕਰਨਾ। ਤੇ ਇਸ ਤਰ੍ਹਾਂ ਆਪਾਂ ਜਿਹੜੇ ਸਾਰੇ ਅੰਬ ਜਿਹੜੇ ਇਹਨਾਂ ਨੂੰ ਕੱਦੂਕਸ ਕਰ ਲੈਣਾ। ਤੇ ਇਹ ਸਾਰੇ ਅੰਬ ਜਿਹੜੇ ਆਪਾਂ ਕੱਦੂਕਸ ਕਰ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਇਹਦੇ ਉੱਤੇ ਥੋੜ੍ਹੀ ਜਿਹੀ ਮਾੜੀ ਜਿਹੀ ਥੋੜ੍ਹੀ ਚੁੰਡੀ ਕੁ ਹਲਦੀ ਲਾਉਣੀ ਆ ਆਪਾਂ ਥੋੜ੍ਹੀ ਜਿਹੀ। ਤੇ ਥੋੜ੍ਹੀ ਜਿਹੀ ਹਲਦੀ ਲਾ ਕੇ ਇਹਨੂੰ ਆਪਾਂ 5-7 ਮਿੰਟ ਰੱਖਾਂਗੇ। ਤੇ ਜੇ ਤੁਹਾਡੇ ਕੋਲ ਕਲਰ ਹੈਗਾ ਕੋਈ ਤਾਂ ਕਲਰ ਵੀ ਲਾ ਸਕਦੇ ਹੋ, ਪਰ ਮੈਂ ਥੋੜ੍ਹੀ ਜਿਹੀ ਹਲਦੀ ਲਾਵਾਂਗੀ ਕਿਉਂਕਿ ਕਲਰ ਹੈਗਾ ਨਹੀਂ ਸੀ ਮੇਰੇ ਕੋਲ ਅੱਜ। ਫੂਡ ਕਲਰ ਕੋਈ ਵੀ ਤੁਸੀਂ ਲਾ ਸਕਦੇ ਹੋ ਇਹਦੇ 'ਚੋਂ, ਔਰੰਜ ਜਾਂ ਯੈਲੋ, ਕੋਈ ਵੀ ਜਿਹੜਾ ਵੀ ਤੁਹਾਨੂੰ ਪਸੰਦ ਹੈ। ਤੇ ਮੈਂ ਥੋੜ੍ਹੀ ਜਿਹੀ ਹਲਦੀ ਲਾਈ ਹੈ ਤੇ ਇਹਨੂੰ ਹਲਦੀ ਨੂੰ ਮੈਂ ਇਸ ਕਰਕੇ ਪਹਿਲੋਂ ਲਾਇਆ ਕਿਉਂਕਿ ਫਿਰ ਇਹਦੇ 'ਚ ਸਮੈਲ ਨਹੀਂ ਆਊਗਾ, ਕਿਉਂਕਿ ਜੇ ਮੈਂ ਇਹਨੂੰ ਪਕਾ ਕੇ ਇਹਦੇ ਵਿੱਚ ਹਲਦੀ ਪਾਉਂਦੀ ਤਾਂ ਉਹਦੇ ਵਿੱਚ ਥੋੜ੍ਹੀ ਜਿਹੀ ਸਮੈਲ ਆਉਣੀ ਸੀ। ਜੇ ਤੁਸੀਂ ਕਲਰ ਪਾਉਣਾ ਤਾਂ ਉਹ ਤੁਸੀਂ ਜਦੋਂ ਇਹਨੂੰ ਪਕਾਓਗੇ ਉਹਦੇ ਵਿੱਚ ਹੀ ਤੁਸੀਂ ਕਲਰ ਪਾ ਸਕਦੇ ਨੇ। ਇਹਨੂੰ ਆਪਾਂ ਹਲਦੀ ਲਾ ਕੇ 5 ਕੁ ਮਿੰਟ ਇਸ ਤਰ੍ਹਾਂ ਰੱਖਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚਟਨੀ ਬਣਾਉਣੀ ਸ਼ੁਰੂ ਕਰਾਂਗੇ ਤੇ ਬਹੁਤ ਹੀ ਵਧੀਆ ਚਟਨੀ ਬਣ ਕੇ ਤਿਆਰ ਹੋਊਗੀ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਚਟਨੀ ਬਣਾਉਣੀ। ਤੇ ਇੱਧਰ ਆਪਾਂ ਰੱਖ ਲਈ ਇੱਕ ਤੜਕੇਦਾਨੀ ਤੇ ਤੜਕੇਦਾਨੀ ਦੇ ਵਿੱਚ ਆਪਾਂ ਪਾ ਦਿਆਂਗੇ ਜਿਹੜੇ ਅੰਬੀਆਂ ਨੂੰ ਆਪਾਂ ਕੱਦੂਕਸ ਕੀਤਾ, ਇਹ ਸਾਰੀਆਂ ਆਪਾਂ ਇਹਦੇ ਵਿੱਚ ਪਾ ਦੇਣੀਆਂ। ਤੇ ਇਹਦੇ ਵਿੱਚ ਆਪਾਂ ਸਲੋ ਗੈਸ 'ਤੇ ਆਪਾਂ ਇਹਨਾਂ ਨੂੰ ਪਕਾਵਾਂਗੇ, ਕਿਉਂਕਿ ਜ਼ਿਆਦਾ ਸੇਕ 'ਤੇ ਨਹੀਂ ਪਕਾਉਣਾ, ਬਿਲਕੁਲ ਮੱਠੇ ਸੇਕ 'ਤੇ ਆਪਾਂ ਇਹਨੂੰ ਮੀਡੀਅਮ ਸੇਕ 'ਤੇ ਪਕਾ ਸਕਦੇ ਹੋ ਤੁਸੀਂ। ਤੇ ਕਿਉਂਕਿ ਇਹਦੇ ਨਾਲ ਫਿਰ ਬਹੁਤ ਹੀ ਜ਼ਿਆਦਾ ਵਧੀਆ ਪੱਕਣਗੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਅੱਧੀ ਖੰਡ ਪਾਵਾਂਗੇ ਤੇ ਅੱਧਾ ਹੀ ਗੁੜ ਪਾਵਾਂਗੇ ਇਹਦੇ ਵਿੱਚ, ਕਿਉਂਕਿ ਜਿਹੜਾ ਗੁੜ ਹੈ, ਗੁੜ ਨਾਲ ਇਹਦਾ ਕਲਰ ਜਿਹੜਾ ਬਹੁਤ ਹੀ ਵਧੀਆ ਆਵੇਗਾ। ਤੇ ਤਾਂ ਕਰਕੇ ਮੈਂ ਇਹਦੇ ਵਿੱਚ ਅੱਧੀ ਖੰਡ ਪਾਵਾਂਗੀ ਤੇ ਅੱਧਾ ਗੁੜ ਪਾਵਾਂਗੀ। ਤੇ ਜੇ ਤੁਸੀਂ ਚਾਹੋ ਤੇ ਇਕੱਲਾ ਗੁੜ ਵੀ ਪਾ ਸਕਦੇ, ਜੇ ਤੁਸੀਂ ਚਾਹੋ ਤੇ ਇਕੱਲੀ ਖੰਡ ਵੀ ਪਾ ਸਕਦੇ ਹੋ ਇਹਦੇ ਵਿੱਚ। ਤੇ ਮੈਂ ਦੋਵੇਂ ਚੀਜ਼ਾਂ ਅੱਧੀਆਂ ਅੱਧੀਆਂ ਪਾਈਆਂ। ਤੇ ਇਸ ਤਰ੍ਹਾਂ ਬਰਾਬਰ ਮਾਤਰਾ ਵਿੱਚ ਤੁਸੀਂ ਆਪਣੇ ਅਕੋਰਡਿੰਗ ਜਿੰਨਾ ਕੁ ਮਿੱਠਾ ਤੁਸੀਂ ਖਾਣਾ ਪਸੰਦ ਕਰਦੇ ਹੋ, ਉਸ ਤਰੀਕੇ ਨਾਲ ਤੁਸੀਂ ਪਾ ਸਕਦੇ ਹੋ। ਜੇ ਤੁਸੀਂ ਘੱਟ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਘੱਟ ਪਾ ਲਓ, ਜੇ ਵੱਧ ਖਾਣਾ ਪਸੰਦ ਕਰਦੇ ਹੋ ਤਾਂ ਵੱਧ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਚਿਰ ਪਕਾਵਾਂਗੇ ਤੇ ਥੋੜ੍ਹੇ ਚਿਰ 'ਚ ਜਿਹੜਾ ਗੁੜ ਹੈ ਆਪਣਾ ਪਿਘਲਣਾ ਸ਼ੁਰੂ ਹੋ ਜਾਊਗਾ ਤੇ ਜਿਹੜੀ ਆਪਣੀ ਚੀਨੀ ਉਹ ਵੀ ਪਿਘਲਣੀ ਸ਼ੁਰੂ ਹੋ ਜੂਗੀ ਤੇ ਇਹਦੇ ਵਿੱਚ ਮਿਕਸ ਹੋ ਜੂਗੀ। ਜਦੋਂ ਇਹ ਪਾਣੀ ਛੱਡ ਜਾਣਗੇ ਦੋਵੇਂ ਚੀਜ਼ਾਂ, ਗੁੜ ਵੀ ਪਾਣੀ ਛੱਡੂਗਾ ਤੇ ਖੰਡ ਵੀ ਪਾਣੀ ਛੱਡੂਗੀ। ਤੇ ਹੁਣ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਹਿਲਾਉਂਦੇ ਰਹਿਣਾ, ਕਿਉਂਕਿ ਜਿਹੜੇ ਖੰਡ ਤੇ ਗੁੜ ਇਹ ਥੱਲੇ ਨਹੀਂ ਲੱਗਣਾ ਚਾਹੀਦਾ ਬਿਲਕੁਲ ਵੀ, ਕਿਉਂਕਿ ਜਿਹੜਾ ਮਿੱਠਾ ਉਹ ਜਲਦੀ ਥੱਲੇ ਲੱਗ ਜਾਂਦਾ। ਤੇ ਹੁਣ ਵੇਖੋ, ਆਪਣਾ ਜਿਹੜਾ ਪਾਣੀ ਹੈ ਬਿਲਕੁਲ ਛੱਡ ਗਿਆ ਗੁੜ ਵੀ ਤੇ ਜਿਹੜੀ ਚੀਨੀ ਉਹ ਵੀ ਪਾਣੀ ਛੱਡ ਗਈ ਹੈ। ਤੇ ਹੁਣ ਆਪਾਂ ਇਹਨੂੰ ਜਿਹੜਾ ਪਾਣੀ ਇਹ ਸਾਰਾ ਸੁਕਾਉਣਾ ਇਹਦੇ ਵਿੱਚ ਹੀ। ਪਾਣੀ ਜਦੋਂ ਸੁੱਕ ਜੂਗਾ, ਫਿਰ ਆਪਾਂ ਇਹਦੇ ਵਿੱਚ ਦੂਜੇ ਮਸਾਲੇ ਜਿਹੜੇ ਐਡ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਕਦੋਂ ਆਪਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਇਹ ਬਣ ਗਿਆ। ਤੇ ਵੇਖੋ, ਆਪਣਾ ਜਿਹੜਾ ਪਾਣੀ ਹੈ ਪੂਰਾ ਸਾਰੇ ਦਾ ਸਾਰਾ ਸੁੱਕ ਗਿਆ, ਬਸ ਥੋੜ੍ਹਾ ਹੀ ਰਹਿ ਗਿਆ। ਇਹਨੂੰ ਹੋਰ 2 ਕੁ ਮਿੰਟ ਆਪਾਂ ਬਸ ਪਕਾਵਾਂਗੇ ਤੇ 5-7 ਮਿੰਟਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੀ। ਤੇ ਦੇਖੋ, ਆਪਣੀ ਚਟਨੀ ਤਿਆਰ ਹੈ। ਵੇਖੋ, ਸਾਰੀ ਇਕੱਠੀ ਹੋਣੀ ਸ਼ੁਰੂ ਹੋ ਗਈ ਆਪਣੀ ਚਟਨੀ। ਤੇ ਇਸੇ ਤਰ੍ਹਾਂ ਤੁਹਾਨੂੰ ਪਤਾ ਲੱਗ ਜੂਗਾ ਜਦੋਂ ਇਕੱਠੀ ਹੋਣੀ ਸ਼ੁਰੂ ਹੋ ਜੇ ਤੇ ਇੱਕ ਤਾਰ ਦੀ ਚਾਹਣੀ ਬਣਨ ਲੱਗ ਜੇ ਤੇ ਤੁਹਾਨੂੰ ਇਹ ਇਸ ਸਟੇਜ 'ਤੇ ਆਪਾਂ ਇਹਨੂੰ ਲਾਹ ਲੈਣਾ, ਉੱਪਰੋਂ ਗੈਸ ਬੰਦ ਕਰ ਦੇਣਾ। ਤੇ ਇਹ ਆਪਣੀ ਚਟਨੀ ਬਿਲਕੁਲ ਤਿਆਰ ਹੈ। ਇਹਨੂੰ ਤੁਸੀਂ ਜੈਮ ਦੀ ਤਰ੍ਹਾਂ ਵਰਤ ਸਕਦੇ ਹੋ। ਇਹ ਇੱਕ ਜੈਮ ਹੈ ਤੇ ਇੱਕ ਮੁਰੱਬਾ ਹੈ। ਤੇ ਇਹਦੇ ਵਿੱਚ ਆ ਜਿਹੜੇ ਮੈਂ ਮਸਾਲੇ ਐਡ ਕਰਨ ਡਈ, ਥੋੜ੍ਹਾ ਜਿਹਾ ਨਮਕ ਪਾਵਾਂਗੇ ਤੇ ਥੋੜ੍ਹੀ ਜਿਹੀ ਲਾਲ ਮਿਰਚ। ਇਹ ਆਪਣੀ ਖੱਟੀ ਮਿੱਠੀ ਚਟਨੀ ਬਣ ਗਈ। ਤੇ ਜੇ ਤੁਸੀਂ ਜੈਮ ਜਾਂ ਮੁਰੱਬੇ ਦੀ ਤਰ੍ਹਾਂ ਵਰਤਣਾ ਇਹਨੂੰ, ਤਾਂ ਤੁਸੀਂ ਇਹਦੇ ਵਿੱਚ ਇਹ ਮਸਾਲੇ ਨਹੀਂ ਪਾਉਣੇ, ਉਹਨੂੰ ਤੁਸੀਂ ਉਵੇਂ ਸਟੋਰ ਕਰਕੇ ਰੱਖ ਸਕਦੇ ਹੋ। ਤੇ ਮੈਂ ਖੱਟੀ ਮਿੱਠੀ ਚਟਨੀ ਬਣਾਈ ਹੈ ਤੇ ਇਸ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਤੀ। ਇਹਦੇ ਨਾਲ ਥੋੜ੍ਹਾ ਜਿਹਾ ਕਰਾਰਾਪਨ ਆ ਜਾਊਗਾ ਇਹਦੇ 'ਚ ਤੇ ਬਹੁਤ ਹੀ ਟੇਸਟੀ ਬਣੂਗੀ।
ਤੇ ਇਹ ਜਿਹੜੀ ਚਟਨੀ ਆਪਾਂ ਇਹਨੂੰ ਉੱਤੋਂ ਢੱਕਣਾ ਨਹੀਂ, ਕਿਉਂਕਿ ਜੇ ਢੱਕਾਂਗੇ ਤਾਂ ਜਿਹੜਾ ਇਹਦਾ ਢੱਕਣ ਦਾ ਮੁੜਕਾ ਹੋਊਗਾ ਇਹਦੇ ਵਿੱਚ ਪਊਗਾ ਤੇ ਜਿਹੜਾ ਪਾਣੀ ਇਹਦੇ ਵਿੱਚ ਬਿਲਕੁਲ ਨਹੀਂ ਜਾਣਾ ਚਾਹੀਦਾ। ਨਹੀਂ ਤਾਂ ਜਿਹੜਾ ਮੁੜਕਾ ਇਹਦੇ ਵਿੱਚ ਜਾਊਗਾ ਤੇ ਜਿਹੜੀ ਚਟਨੀ ਆਪਾਂ ਸਟੋਰ ਕਰਕੇ ਰੱਖਾਂਗੇ ਤੇ ਉਹ ਖਰਾਬ ਹੋ ਜੂਗੀ। ਇਸ ਕਰਕੇ ਇਹਨੂੰ ਪੱਖੇ ਦੇ ਵਿੱਚ ਹੀ ਤੁਸੀਂ ਠੰਡੀ ਕਰਕੇ ਤੇ ਫਿਰ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੇ ਇਹ ਵੇਖੋ, ਆਪਣੀ ਚਟਨੀ ਬਿਲਕੁਲ ਤਿਆਰ ਹੋ ਗਈ ਤੇ ਬਹੁਤ ਹੀ ਸਵਾਦ ਬਣੀ ਤੇ ਕਲਰ ਵੀ ਇਹਦਾ ਬਹੁਤ ਹੀ ਵਧੀਆ ਆਇਆ ਗੁੜ ਦਾ ਕਰਕੇ, ਤੇ ਚੀਨੀ ਦੇ ਨਾਲ ਥੋੜ੍ਹਾ ਜਿਹਾ ਕਲਰ ਦਾ ਫਰਕ ਪੈਂਦਾ ਤੇ ਜਿਹੜਾ ਗੁੜ ਨਾਲ ਇਹ ਬਹੁਤ ਹੀ ਵਧੀਆ ਇਹਦਾ ਕਲਰ ਆਉਂਦਾ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਇਹ ਚਟਨੀ ਤੁਸੀਂ ਘਰੇ ਬਣਾ ਕੇ ਜ਼ਰੂਰ ਵੇਖਿਓ, ਚਾਹੇ ਚਟਨੀ ਇਹਨੂੰ ਪਰੌਂਠੇ ਨਾਲ ਖਾਓ, ਚਾਹੇ ਪੂਰੀ ਨਾਲ ਖਾਓ, ਕਿਸੇ ਵੀ ਚੀਜ਼ ਨਾਲ ਤੁਸੀਂ ਖਾ ਸਕਦੇ ਤੇ ਬਹੁਤ ਹੀ ਵਧੀਆ ਇਹ ਚਟਨੀ ਲੱਗਦੀ ਹੈ।